ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ। ਹਾਏ ਹਾਏ ਕਰੋ ਸਿਆਪਾ, ਹਾਏ ਹਾਏ, ਦੱਬ ਕੇ ਪਿੱਟੋ, ਹਾਏ ਹਾਏ, ਅਮਿਤ ਸ਼ਾਹ ਹਾਏ ਹਾਏ, ਅਮਿਤ ਸ਼ਾਹ ਅਸਤੀਫਾ ਦੋ, ਅਸਤੀਫਾ ਦੋ, ਅਸਤੀਫਾ ਦੋ। संविधान से देश चलेगा, देश चलेगा, देश चलेगा, संविधान से देश चलेगा। ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੀਜੇਪੀ ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ, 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 ਮੁਰਦਾਬਾਦ, ਜਿੰਦਾਬਾਦ! ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ, ਜਿੰਦਾਬਾਦ।
ਨਮਸਕਾਰ ਅ, ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ DDS channel ਤੇ ਰਨ- ਮੈਂ ਰਣਧੀਰ ਸਿੰਘ ਨਾਭਾ। ਅੱਜ ਸਾਡੇ ਨਾਲ ਹਰਵਿੰਦਰ ਖਨੌੜਾ ਮਹੰਤ ਜੀ, ਜਿਹੜੇ ਪਟਿਆਲਾ ਗੇਟ ਨਾਭਾ ਦੇ ਵਿੱਚ ਪਹੁੰਚੇ ਨੇ। ਗੱਲਬਾਤ ਕਰਾਵਾਂਗੇ ਕਿਸ ਚੀਜ਼ ਦਾ ਰੌਲਾ ਹੈ, ਕੀ ਕਿਸ ਚੀਜ਼ ਦਾ ਅ, ਆਪਣਾ ਹੈ, ਅਮਿਤ ਸ਼ਾਹ ਨੂੰ ਅਸਤੀਫਾ ਦੇਣ ਨੂੰ ਕਹਿ ਰਹੇ ਨੇ। ਹਰਵਿੰਦਰ ਸਿੰਘ ਮਹੰਤ ਖਨੌੜਾ ਜੀ ਪਹੁੰਚੇ ਨਾਭੇ, ਗੱਲਬਾਤ ਕਰਾਵਾਂਗੇ। ਮਹੰਤ ਸਾਹਿਬ, ਕਿਸ ਚੀਜ਼ ਦਾ ਅੱਜ ਰੋਸ ਪ੍ਰਦਰਸ਼ਨ ਕੀਤਾ ਜਿਹੜਾ?
ਅੱਜ ਤੁਹਾਨੂੰ ਪਤਾ ਕਿ ਅਮਿਤ ਸ਼ਾਹ ਜੀ ਨੇ ਜਿਹੜਾ ਲੋਕ ਸਭਾ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਜਿਹੜੇ ਸਾਡੇ ਬਹੁਤ ਹੀ ਸਿਆਣੇ ਤੇ ਜਿਨ੍ਹਾਂ ਦਾ ਇਹ ਹਿੰਦੁਸਤਾਨ ਹੀ ਨਹੀਂ ਸਾਰੀ ਦੁਨੀਆ ਦੇ ਵਿੱਚ ਉਹਨਾਂ ਦਾ ਡੰਕਾ ਵੱਜਦਾ, ਉਹਨਾਂ ਦੇ ਖਿਲਾਫ ਇਹੋ ਜਿਹੇ ਸ਼ਬਦ ਉਹਨਾਂ ਨੇ ਲੋਕ ਸਭਾ ਦੇ ਵਿੱਚ ਅਮਿਤ ਸ਼ਾਹ ਜੀ ਨੇ ਬੋਲੇ ਨੇ, ਜਿਹੜੀ ਕਿ ਸਾਡੀ ਕਾਂਗਰਸ ਪਾਰਟੀ ਨੇ ਉੱਥੇ ਵੀ ਉਸ ਦਾ ਵਿਰੋਧ ਕੀਤਾ।
ਠੀਕ ਹੈ।
ਹੁਣ ਸਾਨੂੰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ ਨੇ ਹੁਕਮ ਕੀਤਾ ਕਿ ਸਾਰੇ ਪੰਜਾਬ ਦੇ ਵਿੱਚ ਅਸੀਂ ਸਾਰੇ ਬਲਾਕਾਂ ਦੇ ਵਿੱਚ, ਮੈਂ ਪਟਿਆਲੇ ਤੋਂ ਜਿੰਨੇ ਸਾਡੇ ਬਲਾਕ ਨੇ, ਅਸੀਂ ਸਾਰੇ ਬਲਾਕਾਂ ਦੇ ਵਿੱਚ ਇਸ ਗੱਲ ਦੀ ਪੁਰਜੋਰ ਜਿਹੜੀ ਨਿੰਦਾ ਕਰਦੇ ਹਾਂ ਤੇ ਅਮਿਤ ਸ਼ਾਹ ਜੀ ਤੋਂ ਅਸੀਂ ਅਸਤੀਫੇ ਦੀ ਮੰਗ ਕਰਦੇ ਹਾਂ ਕਿ ਉਹਨਾਂ ਨੇ ਅਸ ਦੇਖੋ, ਹਰ ਇੱਕ ਜਿਹੜਾ ਅੱਜ ਆਪਾਂ ਜਿਹੜੇ ਸੁਤੰਤਰ ਹੋ ਕੇ ਆਪਾਂ ਆਪਣੀ ਆਜ਼ਾਦੀ ਦੇ ਵਿੱਚ ਗੱਲ ਕਰ ਸਕਦੇ ਹਾਂ, ਇਹ ਸਾਨੂੰ ਜਿਹੜਾ ਹੱਕ ਉਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦਿੱਤਾ।
ਠੀਕ ਹੈ ਜੀ। ਕਿਸ ਤਰ੍ਹਾਂ ਲੱਗਦਾ ਕੋਈ ਬੀਜੇਪੀ ਦੇ ਕੰਨ ਤੇ ਜੂੰ ਸਰਕੂ? ਕਿਉਂਕਿ ਪ- ਪ- ਰੋਸ ਪ੍ਰਦਰਸ਼ਨ ਵੀ ਹੋ ਰਹੇ ਨੇ, ਪੁਤਲੇ ਵੀ ਫੂਕੇ ਜਾ ਰਹੇ ਨੇ ਅੱਡ ਅੱਡ ਪਾਰਟੀਆਂ ਵੱਲੋਂ ਵੀ, ਅੱਡ ਅੱਡ ਅ, ਸ- ਲੋਕਾਂ ਵੱਲੋਂ ਵੀ, ਕਿਸ ਤਰ੍ਹਾਂ ਲੱਗਦਾ?
ਨਹੀਂ ਨਹੀਂ ਦੇਖੋ, ਗੱਲ ਇਹ ਆ ਵੀ ਜਦੋਂ ਕੋਈ ਜਿਹੜੀਆਂ ਸਰਕਾਰਾਂ ਨੇ ਉਹ ਗੱਲ ਲੋਕਾਂ ਦੀ ਨਹੀਂ ਸੁਣਦੀ ਜਾਂ ਲੀਡਰਾਂ ਦੀ ਗੱਲ ਨਹੀਂ ਸੁਣਦੀ, ਫਿਰ ਆਪਾਂ ਜਾਂਦੇ ਹਾਂ ਲੋਕਾਂ ਦੀ ਕਚਹਿਰੀ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਲੋਕਾਂ ਦੀ ਕਚਹਿਰੀ ਦੇ ਵਿੱਚ ਜਾ ਕੇ ਅੱਜ ਜਿਹੜਾ ਬੀਜੇਪੀ ਦਾ ਜਿਹੜਾ ਚਿਹਰਾ ਉਹ ਨੰਗਾ ਹੋਇਆ।
ਠੀਕ।
ਉਹ ਇੱਕ ਜਿਹੜੇ ਕਾਰਪੋਰੇਟ ਘਰਾਣਿਆਂ ਦੀ ਜਿਹੜੀ ਸਰਕਾਰ ਬਣ ਕੇ ਰਹਿ ਗਈ ਚਾਰ ਪੰਜ ਬੰਦਿਆਂ ਦੀ, ਉਹਨਾਂ ਦੇ ਮੁਤਾਬਕ ਹੀ ਬੋਲਦੇ ਨੇ। ਜੇ ਨਹੀਂ ਤਾਂ ਮੈਨੂੰ ਨਹੀਂ ਸਮਝ ਲੱਗਦੀ ਵੀ ਉਸ ਅਮਿਤ ਸ਼ਾਹ ਜੀ ਜੇ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਨੇ, ਉਹਨਾਂ ਨੂੰ ਇਹੀ ਜਿਹੀ ਜਿਹੜੀ ਸ਼ਬਦਾਵਲੀ ਉੱਥੇ ਉਹਨਾਂ ਨੇ ਵਰਤੀ ਆ, ਉਹ ਬਹੁਤ ਹੀ ਨਿੰਦਣਯੋਗ ਆ।
ਜੇ ਅਸਤੀਫਾ ਨਾ ਦਿੱਤਾ, ਇਹ ਪ੍ਰੋਸੈਸ ਅੱਗੇ ਜਾਊ ਜਾ ਸਕਦਾ ਹੈ?
ਇਹ ਸਾਡਾ ਜਿਹੜਾ ਪ੍ਰੋਸੈਸ ਆ, ਉਹ ਲਗਾਤਾਰ ਹਿੰਦੁਸਤਾਨ ਦੇ ਵਿੱਚ ਜਿਹੜੇ ਵਿਰੋਧ ਹੋ ਰਹੇ ਨੇ, ਕੋਈ ਇੱਕ ਜਗ੍ਹਾ ਦੇ ਉੱਤੇ ਨਹੀਂ। ਤੇ ਸਤਾਈ ਨੂੰ ਜਿਹੜਾ ਸਾਡਾ ਛੱਬੀ ਨੂੰ ਵੀ ਇਹ ਪ੍ਰੋਗਰਾਮ ਰੱਖਿਆ ਵਾ ਤੇ ਸਤਾਈ ਨੂੰ ਜਿਹੜਾ ਹੈ ਅਸੀਂ ਅਗਲਾ ਪ੍ਰੋਗਰਾਮ ਸਾਨੂੰ ਹਾਈ ਕਮਾਂਡ ਜਿਵੇਂ ਵੀ ਦਊਗੀ, ਅਸੀਂ ਉਹ ਵੀ ਇਨ ਬਿੰਨ ਜਿਹੜੇ ਆਪਣੇ ਜ਼ਿਲ੍ਹੇ ਵਿੱਚ ਤੇ ਸਾਰੇ ਬਲਾਕਾਂ ਦੇ ਵਿੱਚ ਅਸੀਂ ਉਹਨੂੰ ਲਾਗੂ ਕਰਾਂਗੇ।
ਠੀਕ ਹੈ ਜੀ। ਠੀਕ ਹੈ। ਠੀਕ। ਹਾਂਜੀ ਪ੍ਰਵੀਨ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਪਟਿਆਲਾ ਗੇਟ ਰੋਸ ਪ੍ਰਦਰਸ਼ਨ ਕੀਤਾ ਹੈ, ਸੰਵਿਧਾਨ ਦੀ ਗੱਲ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ? ਅਮਿਤ ਸ਼ਾਹ ਤੋਂ ਅਸਤੀਫਾ ਮੰਗਿਆ ਜਾ ਰਿਹਾ ਕਾਂਗਰਸ ਪਾਰਟੀ ਵੱਲੋਂ, ਕੀ ਕੀ ਰੋਲ ਹੈ?
ਦੇਖੋ, ਅਮਿਤ ਸ਼ਾਹ ਤੋਂ ਅਸਤੀਫਾ ਮੰਗਿਆ। ਅੱਜ ਅਸੀਂ ਨਾਭੇ ਹਲਕੇ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੀ ਟੀਮ ਨਾਭਾ ਹਲਕੇ ਤੋਂ ਇਹ ਸਾਰੇ ਅ, ਪੰਜਾਬ ਲੈਵਲ ਦਾ ਜਿਹੜਾ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਪਾਰਟੀ ਵੱਲੋਂ। ਸਾਡੇ ਪਾਰਟੀ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਜੀ, ਜਿਨ੍ਹਾਂ ਦੇ ਨਿਰਦੇਸ਼ਾਂ ਅਨੁਸਾਰ ਅੱਜ ਅਸੀਂ ਨਾਭੇ ਦੇ ਵਿੱਚ ਵੀ, ਸਾਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਸੂਬੇ ਅ, ਸੂਬੇ ਦੇ ਵਿੱਚ ਅਲੱਗ-ਅਲੱਗ ਹਲਕਿਆਂ 'ਚ ਸਾਰਿਆਂ 'ਚ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ ਅਮਿਤ ਸ਼ਾਹ ਦੇ ਖਿਲਾਫ, ਭਾਜਪਾ ਦੇ ਖਿਲਾਫ। ਜੋ ਅਮਿਤ ਸ਼ਾਹ ਵੱਲੋਂ ਬਾਬਾ ਅੰਬੇਦਕਰ ਜੀ ਦੇ ਖਿਲਾਫ ਭੱਦੀ ਸ਼ਬਦਾਵਲੀ ਸੰਵਿਧਾਨ ਦੇ ਵਿੱਚ ਬੋਲੀ ਗਈ ਹੈ, ਉਹਦੇ ਖਿਲਾਫ ਅਸੀਂ ਅਮਿਤ ਸ਼ਾਹ ਦਾ ਅਸਤੀਫਾ ਮੰਗ ਰਹੇ ਹਾਂ। ਕਾਂਗਰਸ ਪਾਰਟੀ ਵੱਲੋਂ ਪਹਿਲਾਂ ਵੀ ਉਹਨਾਂ ਦਾ ਪੁਤਲਾ ਸਾੜਿਆ ਗਿਆ, ਅੱਜ ਅਸੀਂ ਰੋਸ ਮੁਜ਼ਾਹਰਾ ਕੀਤਾ। ਜੇ ਉਹਨਾਂ ਤੋਂ ਅਸਤੀਫਾ ਨਾ ਲਿੱਤਾ ਗਿਆ ਜਾਂ ਉਹਨਾਂ ਤੇ ਕੋਈ ਬਣਦੀ ਕਾਰਵਾਈ ਨਾ ਕੀਤੀ ਗਈ, ਇਹ ਕਾਂਗਰਸ ਪਾਰਟੀ ਵੱਲੋਂ ਵੀ ਅੱਗੇ ਮੁਹਿੰਮ ਅੱਗੇ ਚੱਲੇਗੀ।
ਤੇ ਇੱਕ ਹੋਰ ਰੌਲਾ ਪੈ ਰਿਹਾ ਹਲਕਾ ਇੰਚਾਰਜ ਨੂੰ ਲੈ ਕੇ, ਕੀ ਰੌਲਾ?
ਦੇਖੋ, ਹਲਕਾ ਇੰਚਾਰਜ ਦੀ ਗੱਲ ਕਰੀਏ, ਸਾਡੇ ਅ, ਪੰਜਾਬ ਦੇ ਜੋ ਪ੍ਰਧਾਨ ਨੇ ਅ, ਵੜਿੰਗ ਸਾਹਿਬ, ਉਹਨਾਂ ਨਾਲ ਬਲਾਕ ਦੇ ਪ੍ਰਧਾਨਾਂ ਦੀ ਮੀਟਿੰਗ ਸੀ ਪਰਸੋਂ ਤੇ ਉਹਨਾਂ ਦੇ ਨਾਲ ਨਾਭੇ ਹਲਕੇ ਦੇ ਬਾਰੇ ਮੈਂ ਬਕਾਇਦਾ ਗੱਲ ਕੀਤੀ। ਉਹਨਾਂ ਉਹਨਾਂ ਨੇ ਖਾਸ ਤੌਰ ਤੇ ਕਿਹਾ ਕਿ ਕਾਨਫਰੰਸ ਕਰਕੇ ਜੋ ਹਲਕਾ ਇੰਚਾਰਜ ਦੀ ਇਹ ਅਫਵਾਹ ਉੱਡ ਰਹੀ ਹੈ, ਝੂਠੀ ਅਫਵਾਹ ਉੱਡ ਰਹੀ ਹੈ, ਸਾਡੇ ਵੱਲੋਂ ਕੋਈ ਹਲਕਾ ਇੰਚਾਰਜ ਨਹੀਂ ਲਗਾਇਆ ਗਿਆ। ਅਸੀਂ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੀ ਟੀਮ ਆ, ਉਹਨਾਂ ਦੀ ਟੀਮ ਜੋ ਹੈ ਵਰਕ ਨਾਭੇ ਦੇ ਵਿੱਚ ਕਾਂਗਰਸ ਪਾਰਟੀ ਲਈ ਕਰ ਰਹੀ ਹੈ, ਪਿਛਲੇ ਤਿੰਨ ਸਾਲ ਤੋਂ ਕਰ ਰਹੇ ਹਾਂ। ਅੱਜ ਵੀ ਜੋ ਆਦੇਸ਼ ਹੁੰਦੇ ਨੇ ਪਾਰਟੀ ਵੱਲੋਂ, ਅਸੀਂ ਨਾਭੇ ਹਲਕੇ ਦੇ ਵਿੱਚ ਸਾਧੂ ਸਿੰਘ ਦੀ ਰਹਿਨਮਾਈ 'ਚ ਅਸੀਂ ਸਾਰੇ ਅਸੀਂ ਉਹ ਪ੍ਰੋਗਰਾਮ ਕਰ ਰਹੇ ਹਾਂ। ਔਰ ਵੜਿੰਗ ਸਾਹਿਬ ਵੱਲੋਂ, ਪ੍ਰਤਾਪ ਬਾਜਵਾ ਜੀ ਵੱਲੋਂ ਇਹ ਸਾਫ਼ ਸ਼ਬਦਾਂ ਵਿੱਚ ਕਿਹਾ ਗਿਆ ਵੀ ਕੋਈ ਹਲਕਾ ਇੰਚਾਰਜ ਜੋ ਹੈ ਸਾਡੇ ਵੱਲੋਂ ਨਹੀਂ ਲਾਇਆ ਗਿਆ। ਸਾਧੂ ਸਿੰਘ ਜੀ ਨੇ ਇੱਕ ਬਹੁਤ ਵੱਡਾ ਕੱਦ ਆ ਉਹਨਾਂ ਦਾ, ਕੋਈ ਹਲਕਾ ਇੰਚਾਰਜ ਵਾਲੀ ਗੱਲ ਨਹੀਂ। ਉਹ ਮੰਤਰੀ ਰਹੇ ਨੇ ਨਾਭੇ ਤੇ ਉਹਨਾਂ ਦਾ ਜੋ ਬਦਲੇ ਜਾਣ ਵਾਲੀ ਗੱਲ, ਕੋਈ ਐਸੀ ਅਫਵਾਹ ਉੱਡ ਰਹੀ ਹੈ, ਇਹ ਵੜਿੰਗ ਸਾਹਿਬ ਵੱਲੋਂ ਕਿਹਾ ਗਿਆ।
ਠੀਕ ਹੈ, ਤੇ ਇੱਕ ਗੱਲ ਕਰੀਏ ਨਾਭਾ ਦੇ ਹਾਲਾਤਾਂ ਦੀ ਗੱਲ ਕਰੀਏ, ਕ- ਕਿਤੇ ਨਾ ਕਿਤੇ ਚੋਰੀ ਹੁੰਦੀ ਰਹਿੰਦੀ ਹੈ, ਕ- ਕਿਸ ਤਰ੍ਹਾਂ ਦੇ ਹਾਲਾਤ ਦੇ?
ਦੇਖੋ, ਅਸੀਂ ਜੋ ਚੋਰੀਆਂ ਨੇ ਉਹ ਅਸੀਂ, ਮੈਂ ਨਾਭੇ ਦਾ ਵਪਾਰ ਸੈੱਲ ਦਾ ਵੀ ਪ੍ਰਧਾਨ ਆ। ਸਾਡੀ ਜੋ ਵਪਾਰੀਆਂ ਦੀ ਮੀਟਿੰਗ ਇੱਕ ਡੀਐਸਪੀ ਸਾਹਿਬ ਨਾਲ ਹੋਈ ਸੀ, ਚੌਂਕ ਦੇ ਵਿੱਚ ਹੋਈ ਸੀ। ਸਾਡੇ ਹਰੀ ਸੇਠ ਜੀ ਨੇ, ਸੀਨੀਅਰ ਪ੍ਰਧਾਨ ਨੇ ਉਹ ਵਪਾਰ ਸੈੱਲ ਦੇ, ਔਰ ਉਹਨਾਂ ਵੱਲੋਂ ਅਸੀਂ ਉੱਥੇ ਉਹਨਾਂ ਦੀ ਦੁਕਾਨ ਤੇ ਡੀਐਸਪੀ ਮੈਡਮ ਨਾਲ ਮੀਟਿੰਗ ਕੀਤੀ ਸੀ। ਉਹਨਾਂ ਵੱਲੋਂ ਕਿਹਾ ਗਿਆ ਸੀ ਜੋ ਅਸੀਂ ਇਹ ਚੋਰੀਆਂ ਨੇ, ਡਕੈਤੀਆਂ ਨੇ, ਬੜੀ ਛੇਤੀ ਇਹਨਾਂ ਨੂੰ ਨੱਥ ਪਾਵਾਂਗੇ ਤੇ ਦੁਕਾਨਦਾਰਾਂ ਨੂੰ ਉਹਨਾਂ ਨੇ ਬੇਨਤੀ ਕੀਤੀ ਸੀ ਕਿ ਤੁਸੀਂ ਆਪਣੇ ਲੈਵਲ ਤੇ ਚੌਂਕੀਦਾਰ ਰੱਖੋ ਬਾਜ਼ਾਰਾਂ 'ਚ। ਤੇ ਅਸੀਂ ਸਾਰੀਆਂ ਮੀਟਿੰਗਾਂ ਕਰਕੇ ਅਲੱਗ-ਅਲੱਗ ਐਸੋਸੀਏਸ਼ਨਾਂ ਨਾਲ, ਮੈਂ ਖੁਦ ਮੀਟਿੰਗ ਕੀਤੀ, ਸਾਡੀ ਸਪੇਅਰ ਪਾਰਟ ਐਸੋਸੀਏਸ਼ਨ ਆ।
ਉਹ ਤਾਂ ਅਨਾਉਂਸ ਵੀ ਅਸੀਂ ਅ, ਸੁਣਿਆ ਅਨਾਉਂਸ ਵੀ ਹੋ ਰਿਹਾ ਨਾਭੇ ਦੇ ਵਿੱਚ ਵੀ ਚੌਕੀਦਾਰ ਰੱਖੇ ਜਾਣ।
ਬਿਲਕੁਲ ਜੀ, ਗੱਲ ਤੁਹਾਡੀ ਬਿਲਕੁਲ ਸਹੀ ਹੈ, ਚੌਂਕੀਦਾਰ।
ਹਾਂ, ਪਰ ਕੀ ਕੀ ਉਹ ਲੋਕਾਂ ਦੀ ਜੇਬ ਤੇ ਬੋਝ ਨਹੀਂ ਪਊਗਾ?
ਦੇਖੋ, ਲੋਕਾਂ ਦੀ ਜੇਬ ਤੇ ਬੋਝ ਵਾਲੀ ਕੋਈ ਗੱਲ ਨਹੀਂ ਹੈ। ਜੇ ਅਸੀਂ ਅੱਜ ਸੌ ਰੁਪਇਆ ਨਹੀਂ ਦੇ ਸਕਦੇ ਇੱਕ ਮਹੀਨੇ ਦਾ ਚੌਂਕੀਦਾਰ ਨੂੰ, ਜਦੋਂ ਸਾਡੀ ਦੁਕਾਨ ਤੇ ਚੋਰੀ ਹੁੰਦੀ ਹੈ ਤਾਂ ਉਦੋਂ ਲੱਖਾਂ ਰੁਪਏ ਦਾ ਨੁਕਸਾਨ ਹੁੰਦਾ ਹੈ। ਅਸੀਂ ਅੱਜ ਜੇਬ
ਲੋਕ ਲੋਕ ਕਹਿੰਦੇ ਵੀ ਅਸੀਂ ਤਾਂ ਕੈਮਰੇ ਵੀ ਲਵਾਈ ਬੈਠੇ ਆ ਫਿਰ ਵੀ।
ਦੇਖੋ, ਕੈਮਰੇ ਲੱਗੇ ਹੋਏ ਨੇ, ਕੈਮਰੇ ਸਿਰਫ ਕੈਮਰਿਆਂ ਨਾਲ ਬੰਦੇ ਨਹੀਂ ਫੜੇ ਜਾਂਦੇ। ਚੌਂਕੀਦਾਰ ਹੋਏਗਾ ਤਾਂ ਉੱਥੇ ਘੱਟੋ ਘੱਟ ਡਰ ਹੋਏਗਾ ਵੀ ਕੋਈ ਬੰਦਾ ਖੜਾ ਹੈ, ਤਾਂ ਉਹ ਸਾਡੀ ਇਨਫੋਰਮੇਸ਼ਨ ਅੱਗੇ ਦੇ ਸਕਦਾ।
ਠੀਕ ਹੈ।